ਸੱਚੇ ਕਰਮਾਂ ਦਾ ਰਾਜ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਰਾਜ ਵਿੱਚ ਇੱਕ ਰਾਜਾ ਦਾ ਰਾਜ ਸੀ। ਉਹ ਅਕਸਰ ਸੋਚਿਆ ਕਰਦਾ ਸੀ ਕਿ ਮੈਂ ਰਾਜਾ ਕਿਉਂ ਬਣਿਆ। ਇੱਕ ਦਿਨ ਇਸ ਸਵਾਲ ਦਾ ਜਵਾਬ ਜਾਣਨ ਲਈ ਉਸਨੇ ਆਪਣੇ ਰਾਜ ਦੇ ਵੱਡੇ-ਵੱਡੇ ਜੋਤਸ਼ੀਆਂ ਨੂੰ ਬੁਲਾਇਆ। ਜੋਤਸ਼ੀਆਂ ਦੇ ਦਰਬਾਰ 'ਚ ਆਉਣ 'ਤੇ ਰਾਜਾ ਨੇ ਇਹ ਸਵਾਲ ਉਹਨਾਂ ਦੇ ਸਾਹਮਣੇ ਰੱਖਿਆ ਕਿ ਜਿਸ ਸਮੇਂ ਮੇਰਾ ਜਨਮ ਹੋਇਆ, ਠੀਕ ਉਸੇ ਸਮੇਂ ਕਈ ਹੋਰ ਲੋਕਾਂ ਦਾ ਵੀ ਜਨਮ ਹੋਇਆ ਹੋਵੇਗਾ। ਉਹਨਾਂ ਸਾਰਿਆਂ 'ਚੋਂ ਮੈਂ ਹੀ ਰਾਜਾ ਕਿਉਂ ਬਣਿਆ? ਇਸ ਸਵਾਲ ਦਾ ਜਵਾਬ ਦਰਬਾਰ 'ਚ ਮੌਜੂਦ ਕੋਈ ਵੀ ਜੋਤਸ਼ੀ ਨਹੀਂ ਦੇ ਸਕਿਆ। ਇੱਕ ਬੁੱਢੇ ਜੋਤਸ਼ੀ ਨੇ ਰਾਜਾ ਨੂੰ ਸਲਾਹ ਦਿੱਤੀ ਕਿ ਰਾਜ ਦੇ ਬਾਹਰ ਜੰਗਲ ਵਿੱਚ ਰਹਿਣ ਵਾਲੇ ਇੱਕ ਮਹਾਤਮਾ ਜ਼ਰੂਰ ਉਸ ਦੇ ਸਵਾਲ ਦਾ ਜਵਾਬ ਦੇ ਸਕਦੇ ਹਨ। ਇਹ ਸੁਣ ਰਾਜਾ ਉਸੇ ਵੇਲੇ ਉਸ ਮਹਾਤਮਾ ਨੂੰ ਮਿਲਣ ਜੰਗਲ ਵੱਲ ਚੱਲ ਪਿਆ। ਜਦੋਂ ਮਹਾਤਮਾ ਕੋਲ ਪਹੁੰਚਿਆ ਤਾਂ ਦੇਖਿਆ ਕਿ ਉਹ ਅੰਗਿਆਰੇ ਖਾ ਰਿਹਾ ਸੀ। ਰਾਜਾ ਬੜੀ ਹੈਰਾਨੀ 'ਚ ਪੈ ਗਿਆ, ਪਰ ਉਸ ਸਮੇਂ ਰਾਜਾ ਦੀ ਪਹਿਲ ਆਪਣੇ ਸਵਾਲ ਦਾ ਜਵਾਬ ਜਾਣਨਾ ਸੀ। ਇਸ ਲਈ ਉਸਨੇ ਇੱਧਰ-ਉੱਧਰ ਦੀ ਕੋਈ ਗੱਲ ਕੀਤੇ ਬਿਨਾਂ ਆਪਣਾ ਸਵਾਲ ਮਹਾਤਮਾ ਦੇ ਸਾਹਮਣੇ ਰੱਖ ਦਿੱਤਾ। ਸਵਾਲ ਸੁਣ ਮਹਾਤਮਾ ਨੇ ਕਿਹਾ, ਰਾਜਨ, ਇਸ ਜਨਮ 'ਚ ਮੈਂ ਭੁੱਖ ਨਾਲ ਬੇਹਾਲ ਹਾਂ। ਮੈਂ ਤੇਰੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਥੋੜ੍ਹੀ ਦੂਰੀ 'ਤੇ ਇੱਕ ਪਹਾੜੀ ਹੈ, ਉਸ ਦੇ ਉੱਪਰ ਇੱਕ ਹੋਰ ਮਹਾਤਮਾ ਤੈਨੂੰ ਮਿਲਣਗੇ। ਉਹ ਤੇਰੇ ਸਵਾਲ ਦਾ ਜਵਾਬ ਦੇ ਦੇਣਗੇ। ਤੂੰ ਉਹਨਾਂ ਨੂੰ ਜਾ ਕੇ ਮਿਲ। ਰਾਜਾ ਬਿਨਾਂ ਸਮਾਂ ਗਵਾਏ ਉਸ ਪਹਾੜੀ 'ਤੇ ਪਹੁੰਚ ਗਿਆ। ਉੱਥੇ ਵੀ ਉਸ ਦੀ ਹੈਰਾਨੀ ਦੀ ਸੀਮਾ ਨਾ ਰਹੀ ਜਦੋਂ ਉਸਨੇ ਦੇਖਿਆ ਕਿ ਉੱਥੇ ਮਹਾਤਮਾ ਚਿਮਟੇ ਨਾਲ ਨੋਚ-ਨੋਚ ਕੇ ਆਪਣਾ ਹੀ ਮਾਸ ਖਾ ਰਿਹਾ ਹੈ। ਰਾਜਾ ਨੇ ਉਸ ਮਹਾਤਮਾ ਦੇ ਸਾਹਮਣੇ ਵੀ ਆਪਣਾ ਸਵਾਲ ਰੱਖਿਆ। ਸਵਾਲ ਸੁਣ ਕੇ ਮਹਾਤਮਾ ਬੋਲੇ, ਰਾਜਨ, ਮੈਂ ਤੇਰੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਮੈਂ ਭੁੱਖ ਨਾਲ ਤੜਫ ਰਿਹਾ ਹਾਂ। ਇਸ ਪਹਾੜੀ ਤੋਂ ਥੱਲੇ ਇੱਕ ਪਿੰਡ ਹੈ, ਉੱਥੇ 5 ਸਾਲ ਦਾ ਇੱਕ ਬਾਲਕ ਰਹਿੰਦਾ ਹੈ। ਉਹ ਕੁਝ ਹੀ ਦੇਰ ਵਿੱਚ ਮਰਨ ਵਾਲਾ ਹੈ। ਤੂੰ ਉਸ ਦੀ ਮੌਤ ਤੋਂ ਪਹਿਲਾਂ ਉਸ ਤੋਂ ਆਪਣੇ ਸਵਾਲ ਦਾ ਜਵਾਬ ਜਾਣ ਲੈ। ਰਾਜਾ ਪਿੰਡ 'ਚ ਜਾ ਕੇ ਉਸ ਬਾਲਕ ਨੂੰ ਮਿਲਿਆ। ਉਹ ਬਾਲਕ ਮਰਨ ਕਿਨਾਰੇ ਸੀ। ਰਾਜਾ ਦਾ ਸਵਾਲ ਸੁਣ ਹੱਸਣ ਲੱਗਿਆ। ਇੱਕ ਮਰਦੇ ਹੋਏ ਬੱਚੇ ਨੂੰ ਹੱਸਦਾ ਦੇਖ ਕੇ ਰਾਜਾ ਹੈਰਾਨ ਰਹਿ ਗਿਆ, ਪਰ ਉਹ ਸ਼ਾਂਤੀ ਨਾਲ ਆਪਣੇ ਪੁੱਛੇ ਗਏ ਸਵਾਲ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗਿਆ। ਬਾਲਕ ਬੋਲਿਆ, ਪਿਛਲੇ ਜਨਮ 'ਚ ਮੈਂ, ਤੁਸੀਂ ਤੇ ਉਹ ਦੋ ਮਹਾਤਮਾ ਜਿਨ੍ਹਾਂ ਨਾਲ ਤੁਸੀਂ ਪਹਿਲਾਂ ਮਿਲ ਚੁੱਕੇ ਹੋ, ਭਰਾ ਸੀ। ਇੱਕ ਦਿਨ ਅਸੀਂ ਸਾਰੇ ਭਰਾ ਭੋਜਨ ਕਰ ਰਹੇ ਸੀ ਕਿ ਇੱਕ ਸਾਧੂ ਸਾਡੇ ਕੋਲ ਆ ਕੇ ਭੋਜਨ ਮੰਗਣ ਲੱਗਿਆ। ਸਭ ਤੋਂ ਵੱਡੇ ਭਰਾ ਨੇ ਉਸ ਨੂੰ ਕਿਹਾ, ਜੇਕਰ ਮੈਂ ਆਪਣਾ ਭੋਜਨ ਤੁਹਾਨੂੰ ਦੇ ਦੇਵਾਂਗਾ ਤਾਂ ਮੈਂ ਕੀ ਅੰਗਿਆਰੇ ਖਾਵਾਂਗਾ?
ਇਸ ਤੇ ਸਾਧੂ ਨੇ ਤਥਾਸਤੂ ਕਿਹਾ ਤੇ ਅੱਗੇ ਵਧ ਗਏ ਤੇ ਉਹ ਅੱਜ ਅੰਗਾਰੇ ਖਾ ਰਹੇ ਨੇ। ਸਾਧੂ ਜਦੋਂ ਦੂਜੇ ਭਰਾ ਕੋਲ ਪਹੁੰਚੇ ਤਾਂ ਦੂਜੇ ਭਰਾ ਨੇ ਕਿਹਾ ਕਿ ਮੈਂ ਆਪਣਾ ਭੋਜਨ ਤੈਨੂੰ ਦੇਵਾਂਗਾ ਤਾਂ ਮੈਂ ਕੀ ਆਪਣਾ ਮਾਸ ਨੋਚ-ਨੋਚ ਕੇ ਖਾਵਾਂਗਾ? ਸਾਧੂ ਉਸਨੂੰ ਵੀ ਤਥਾਸਤੂ ਬੋਲ ਕੇ ਅੱਗੇ ਵਧ ਗਏ ਤੇ ਅੱਜ ਉਹ ਆਪਣਾ ਹੀ ਮਾਸ ਨੋਚ-ਨੋਚ ਕੇ ਖਾ ਰਿਹਾ ਹੈ। ਸਾਧੂ ਨੇ ਜਦੋਂ ਮੈਥੋਂ ਭੋਜਨ ਮੰਗਿਆ ਤਾਂ ਮੈਂ ਕਿਹਾ ਕਿ ਜੇਕਰ ਮੈਂ ਤੁਹਾਨੂੰ ਆਪਣਾ ਭੋਜਨ ਦੇ ਦੇਵਾਂਗਾ ਤਾਂ ਕੀ ਮੈਂ ਭੁੱਖਾ ਮਰਾਂਗਾ? ਸਾਧੂ ਨੇ ਮੈਨੂੰ ਵੀ ਤਥਾਸਤੂ ਕਿਹਾ ਤੇ ਅੱਜ ਮੈਂ ਮਰਨ ਦੀ ਕਗਾਰ ਤੇ ਹਾਂ। ਤੁਸੀਂ ਦਇਆ ਦਿਖਾਉਂਦੇ ਹੋਏ ਉਸ ਭੁੱਖੇ ਸਾਧੂ ਨੂੰ ਆਪਣਾ ਭੋਜਨ ਦਿੱਤਾ, ਜਿਸ ਤੋਂ ਖੁਸ਼ ਹੋ ਕੇ ਸਾਧੂ ਨੇ ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਉਸ ਪੁੰਨ ਦਾ ਹੀ ਪ੍ਰਤਾਪ ਹੈ ਕਿ ਤੁਸੀਂ ਇਸ ਜਨਮ 'ਚ ਰਾਜਾ ਬਣੇ। ਇੰਨਾ ਕਹਿ ਕੇ ਉਹ ਬਾਲਕ ਮਰ ਗਿਆ। ਰਾਜਾ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਚੁੱਕਿਆ ਸੀ। ਉਹ ਆਪਣੇ ਰਾਜ ਵੱਲ ਚੱਲ ਪਿਆ। ਸੋ ਦੋਸਤੋ, ਚੰਗੇ ਕਰਮਾਂ ਦਾ ਫਲ ਹਮੇਸ਼ਾ ਚੰਗਾ ਹੀ ਮਿਲਦਾ ਹੈ। ਇਸ ਲਈ ਸਦਾ ਚੰਗੇ ਕੰਮ ਕਰੋ ਤੇ ਜਿੱਥੇ ਤੱਕ ਹੋ ਸਕੇ ਦੂਜਿਆਂ ਦੀ ਮਦਦ ਜ਼ਰੂਰ ਕਰੋ। ਦੋਸਤੋ, ਅੱਜ ਦੀ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਹੱਸਦੇ ਰਹਿਣਾ, ਮੁਸਕਰਾਉਂਦੇ ਰਹਿਣਾ। ਧੰਨਵਾਦ।